ਇਲੈਕਸ਼ਨ 19 ਅਕਤੂਬਰ ਨੂੰ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਇਲੈਕਸ਼ਨ ਦਾ ਜਿਹੜਾ ਪੂਰਾ ਇਸ ਵੇਲੇ ਦ੍ਰਿਸ਼ ਆ, ਉਹ ਬੜਾ ਅਜੀਬ ਜਿਹਾ ਬਣਿਆ ਆ। ਬ੍ਰਿਟਿਸ਼ ਕੋਲੰਬੀਆ ਇਸ ਵੇਲੇ ਤਿਆਰ ਹੋ ਰਿਹਾ, ਆਪਣੇ ਆਪ ਨੂੰ ਤਿਆਰ ਕਰ ਰਿਹਾ ਪ੍ਰੋਵਿੰਸ਼ੀਅਲ ਇਲੈਕਸ਼ਨ ਅਕਤੂਬਰ ਦੇ ਵਿੱਚ ਜਿਹੜੀ ਹੋ ਰਹੀ ਹੈ। ਤਿਆਰੀਆਂ ਐਡਮਿਨਿਸਟ੍ਰੇਸ਼ਨ ਆਪਣੀਆਂ ਕਰ ਰਹੀਆਂ, ਪਾਰਟੀਆਂ ਕਰ ਰਹੀਆਂ ਤੇ ਸਾਰਾ ਕੁਝ ਬਹੁਤ ਸਰਗਰਮੀ ਦੇ ਨਾਲ ਚੱਲ ਰਿਹਾ। ਇਸ ਵੇਲੇ ਜਿਹੜਾ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਕੁਛ ਹੈਗੇ ਆ ਕਿ ਇਹ ਅਨਪ੍ਰੈਡਿਕਟੇਬਲ ਹੋਈ ਆ, ਮਤਲਬ ਪਤਾ ਨਹੀਂ ਕਿਸੇ ਨੂੰ ਵੀ ਕੀ ਹੋਣਾ ਐਤਕੀ। ਪਤਾ ਤਾਂ ਅੱਗੇ ਵੀ ਨਹੀਂ ਹੁੰਦਾ, ਪਰ ਅੰਦਾਜ਼ੇ ਹੁੰਦੇ ਆ। ਜਿਹੜੇ ਰਾਜਨੀਤਿਕ ਮਾਹਰ ਨੇ ਨਾ, ਉਹਨਾਂ ਦੇ ਆਪਣੇ ਇਰਾਦੇ ਹੁੰਦੇ ਆ। ਇਹ ਸ਼ਾਇਦ BC ਦੇ ਇਤਿਹਾਸ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਇਲੈਕਸ਼ਨ ਆ ਜਿਹੜੀ ਬੜੀ ਬੜੀ ਡਿਫਰੈਂਟ ਹੋ ਰਹੀ ਆ। ਕਈ ਵਾਰੀ ਪਾਰਟੀਆਂ ਬਦਲੀਆਂ, ਪਾਰਟੀਆਂ ਦੇ ਨਾਮ ਬਦਲੇ, ਬੜਾ ਕੁਝ ਹੋਇਆ, ਪਰ ਇਦਾਂ ਦਾ ਸ਼ਾਇਦ ਪਹਿਲੀ ਵਾਰੀ ਹੋ ਰਿਹਾ। ਇਸ ਵੇਲੇ NDP ਤੇ ਆਪਣੀ ਥਾਂ ਦੇ ਉੱਤੇ ਖੜੀ ਆ ਜਿੱਥੇ NDP ਨੂੰ ਹੋਣਾ ਚਾਹੀਦਾ ਸੀ। ਇਹਨਾਂ ਨੇ ਬੜੇ ਵਾਅਦੇ ਕੀਤੇ, ਬੜਾ ਕੁਝ ਕੀਤਾ, ਬੜੇ ਵਾਅਦੇ ਪੂਰੇ ਵੀ ਕੀਤੇ, ਟੋਲ ਹਟਾ ਦਿੱਤੇ ਪੋਰਟਮੈਨ ਤੋਂ, ਇੱਧਰੋਂ ਉੱਧਰੋਂ, ਜਿਹੜਾ MSP ਹਟਾ ਦਿੱਤਾ, ਮਿਨੀਮਮ ਵੇਜਸ ਵਧਾ ਦਿੱਤਾ, ਸਕੂਲ ਹੋਰ ਕੁਛ ਐਲਾਨ ਕੀਤੇ, ਕਾਫੀ ਕੁਛ ਇਹਨਾਂ ਨੇ ਕੀਤਾ ਜਿਹਦੇ ਆਧਾਰ ਦੇ ਉੱਤੇ ਇਹ ਵੋਟਾਂ ਮੰਗ ਰਹੇ ਆ। ਪਰ ਲੋਕਾਂ ਦੀਆਂ ਕੁਛ ਸਮੱਸਿਆਵਾਂ ਹੱਲ ਨਹੀਂ ਹੋਈਆਂ। ਚਾਹੇ ਉਹ ਮਤਲਬ ਬੰਦੇ ਨੇ ਇੱਥੋਂ ਵੈਨਕੂਵਰ ਹੀ ਜਾਣਾ ਹੋਵੇ ਸਰੀ ਨੂੰ ਤਾਂ ਪੁਲ ਟੱਪਣ ਨੂੰ ਹੀ ਉਹਨੂੰ ਪਤਾ ਨਹੀਂ ਕਿੰਨਾ ਚਿਰ ਲੱਗ ਜਾਂਦਾ। ਇਹਦਾ ਮੈਸੀ ਟਨਲ ਵਾਲਾ ਜਿਹੜਾ ਮਾਮਲਾ ਸੀਗਾ, ਉਹ ਨਹੀਂ ਸਹੀ ਹੋਇਆ। ਹਸਪਤਾਲਾਂ ਦੇ ਵਿੱਚ ਵੇਟਿੰਗ ਟਾਈਮ, ਸਰਕਾਰ ਕਹੀ ਜਾਂਦੀ ਟਾਈਮ ਹੈ ਨਹੀਂ, ਮਰੀਜ਼ ਡਾਕਟਰ ਕਹੀ ਜਾਂਦੇ ਹਾਲਤ ਮਾੜੀ ਆ, ਮਰੀਜ਼ 12-12 13-13 ਘੰਟੇ ਬੈਠ ਕੇ ਮੁੜੇ ਆਉਂਦੇ ਆ। ਤੇ ਇਹਨਾਂ ਦੇ ਕੋਲੇ ਹੁਣ 7-8 8 ਸਾਲ ਸੀਗੇ, ਜੇ 8 ਸਾਲਾਂ ਦੇ ਵਿੱਚ ਠੀਕ ਨਹੀਂ ਹੋਇਆ ਫਿਰ ਸ਼ਾਇਦ ਨਾ ਠੀਕ ਹੋਵੇ, ਵੀ ਜਾਣੀ ਇਹ ਬਣ ਹੀ ਗਿਆ ਵੀ ਆਹੀ ਹੋਣੀ ਆ ਤੇ ਇਦਾਂ ਹੀ ਇਹ ਸਾਰਾ ਕੁਝ ਰਹਿਣਾ ਆ ਤੇ ਤੁਹਾਨੂੰ ਸਾਰਿਆਂ ਨੂੰ ਐਸੇ ਤਰੀਕੇ ਦੇ ਨਾਲ ਹੀ ਇਹਦੀ ਆਦਤ ਪਾ ਲੈਣੀ ਚਾਹੀਦੀ ਆ। ਦੂਜਾ ਇਹ ਤਾਂ ਚਲੋ ਇਹਨਾਂ ਦਾ ਹਰ ਇੱਕ ਪਾਰਟੀ ਦੇ ਨਾਲ ਹੀ ਇਹ ਕੁਝ ਹੁੰਦਾ, ਇਹ ਕੋਈ ਵੱਡੀ ਗੱਲ ਨਹੀਂ ਹੈ, ਕੁਝ ਚੀਜ਼ਾਂ ਹੋ ਜਾਂਦੀਆਂ, ਕੁਝ ਸਮੇਂ ਦੇ ਨਾਲ ਨਾਲ ਚੱਲਦੀਆਂ ਰਹਿੰਦੀਆਂ। ਮਸਲਾ ਇਹ ਆ ਵੀ NDP ਦਾ ਮੁਕਾਬਲਾ ਕਿਹਦੇ ਨਾਲ ਆ ਹੁਣ? BC conservative ਦੇ ਨਾਲ। BC conservative ਉੱਪਰ ਨੂੰ ਜਾ ਰਹੀ ਇਹਦਾ number, Conservative Party of BC, ਜਿਹੜੀ ਪਿਛਲੀ ਇਲੈਕਸ਼ਨ ਦੇ ਵਿੱਚ ਇਹਨਾਂ ਕੋਲੇ ਮਤਲਬ ਇੱਕ ਵੀ ਸੀਟ ਨਹੀਂ ਸੀ, ਹੁਣ ਕਹਿੰਦੇ ਇਹ ਸਰਕਾਰ ਬਣਾਊਗੀ। ਔਰ ਇਹਦੀ ਜਿਹੜੀ ਖਾਸ ਕਰਕੇ ਜਿਹੜੇ ਰਾਈਟ ਲੀਨਿੰਗ ਵੋਟਰ ਨੇ, ਜਿਹੜੇ ਸੱਜੇ ਪੱਖੀ ਨੇ, ਉਧਰਲੇ ਪਾਸੇ ਇਹਨਾਂ ਦਾ ਬੜਾ ਸਟਰੋਂਗ, ਉਹ ਕਹਿੰਦੇ ਇਧਰਲੇ ਪਾਸੇ ਜਾ ਰਹੇ ਆ। BC United ਦੀ ਸਟ੍ਰੈਟਜੀ ਕਿਸੇ ਨੂੰ ਸਮਝ ਨਹੀਂ ਆਈ। BC United party ਜਿਹੜੀ ਪਹਿਲਾਂ BC Liberal ਸੀਗੀ, ਇਹਨਾਂ ਨੇ ਆਪਣੀ ਇਲੈਕਸ਼ਨ ਕੈਂਪੇਨ ਰੋਕ ਦਿੱਤੀ ਆ ਇਸ ਕਰਕੇ ਤਾਂ ਕਿ ਵੋਟਾਂ ਸਪਲਿਟ ਨਾ ਹੋ ਜਾਣ ਕੰਜ਼ਰਵੇਟਿਵ ਦੇ ਨਾਲ। NDP ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਆ, ਉਹਦੇ ਲੀਡਰ ਨੇ ਡੇਵਿਡ ਈਬੀ, ਉਹਨਾਂ ਨੇ ਕਾਫੀ ਜ਼ਿਆਦਾ ਇਹਦੇ ਵਿੱਚ ਤਬਦੀਲੀਆਂ ਕੀਤੀਆਂ ਆ, ਜਿਹਦੇ ਵਿੱਚ ਜਿਹੜੀ ਹੈਗੀ ਆ ਕਿ ਕਾਰਬਨ ਟੈਕਸ ਦੇ ਉੱਤੇ, ਤੇ ਇੱਕ ਇਹਨਾਂ ਨੇ ਇੰਟਰੋਡਿਊਸ ਕੀਤਾ ਜਿਹੜੀ involuntary care mental health issues ਦੇ ਲਈ, ਉਹਦੇ ਉੱਤੇ ਇਹ ਗੱਲਬਾਤ ਚੱਲ ਰਹੀ ਹੈ। ਹੁਣ ਇਹਦੇ ਨਾਲ ਹੋਊਗਾ ਕੀ ਕਿ ਜਿਹੜੀ ਇਹਨਾਂ ਨੇ ਕਾਰਬਨ ਟੈਕਸ ਨੂੰ ਡ੍ਰੌਪ ਕਰਨ ਦਾ ਮਾਮਲਾ ਆ, ਉਹਦੇ ਉੱਤੇ ਜਾਂ ਹੈਲਥ ਕੇਅਰ ਇਸ਼ੂਜ਼ ਦੇ ਉੱਤੇ, ਓਪੀਓਇਡ ਕ੍ਰਾਈਸਿਸ ਦੇ ਉੱਤੇ ਇਹਨਾਂ ਦਾ ਫੋਕਸ ਸੀ। ਇਹਨਾਂ ਦੀ ਜਿਹੜੀ ਡਰੱਗ ਪਾਲਿਸੀ ਆ, ਸਪੈਸ਼ਲੀ ਓਪੀਓਇਡ ਕ੍ਰਾਈਸਿਸ ਤੇ ਐਡਿਕਸ਼ਨ ਟਰੀਟਮੈਂਟ ਦੇ ਲਈ, ਉਹ ਇਸ ਵੇਲੇ ਇਲੈਕਸ਼ਨ ਦੇ ਵਿੱਚ ਕਰੰਟ ਇਸ਼ੂ ਬਣਦੀ ਜਾ ਰਹੀ ਹੈ। ਕੁਝ ਲੋਕਾਂ ਨੇ ਸਿਫਤ ਕੀਤੀ, ਕੁਝ ਲੋਕ ਇਹਦੀ ਆਲੋਚਨਾ ਕਰ ਰਹੇ ਆ। ਵਿਰੋਧੀ ਕੁਦਰਤੀ ਤੌਰ ਦੇ ਉੱਤੇ ਆਲੋਚਨਾ ਕਰ ਰਹੇ ਆ ਤੇ ਇਸ ਵੇਲੇ ਕਾਫੀ ਜ਼ਿਆਦਾ ਇਹਦੀ ਇਹ ਮਤਲਬ ਇੱਕ ਵੱਡਾ ਮੁੱਦਾ ਬਣਦਾ ਜਾ ਰਿਹਾ ਇਲੈਕਸ਼ਨ ਦੇ ਵਿੱਚ ਕਿ ਤੁਸੀਂ ਤਜਰਬੇ ਕਰੀ ਜਾਂਦੇ ਹਜੇ ਤੱਕ ਪ੍ਰੋਵਿੰਸ ਦੇ ਵਿੱਚ ਸਮਝ ਹੀ ਨਹੀਂ ਆਇਆ ਲੋਕਾਂ ਨੂੰ ਵੀ ਕਰਨਾ ਕੀ ਆ। ਜਿਹੜੇ ਵਿਰੋਧੀ ਆ ਉਹ ਇਹ ਕਹਿੰਦੇ ਵੀ ਤੁਸੀਂ ਹਸਪਤਾਲਾਂ ਦੇ ਬਾਹਰ ਵੈਂਡਿੰਗ ਮਸ਼ੀਨਾਂ ਕੁਛ ਦੇ ਉੱਤੇ ਲਾ ਕੇ ਤੇ ਉੱਥੋਂ ਕਹਿੰਦੇ ਆ ਨਸ਼ਾ ਪੱਤਾ ਕਰਨ ਵਾਲਿਆਂ ਨੂੰ ਵੀ ਇੱਥੋਂ ਸਰਿੰਜਾਂ ਲਓ ਤੇ ਇੱਥੋਂ ਸਮਾਨ ਲਓ। ਵੈਂਡਿੰਗ ਮਸ਼ੀਨ ਜਿੱਥੋਂ ਆਪਾਂ ਕੋਈ ਡਰਿੰਕ ਵਗੈਰਾ ਲੈਂਦੇ ਆ ਵੀ ਉੱਥੋਂ ਤੁਸੀਂ ਬਟਨ ਦਬੋ ਤੇ ਤੁਹਾਨੂੰ ਸਰਿੰਜਾਂ ਬਾਹਰ ਆ ਜਾਣਗੀਆਂ ਤੇ ਸਰਿੰਜਾਂ ਲੈ ਕੇ ਤੇ ਤੁਸੀਂ ਉੱਥੋਂ ਜਾਂ ਜਿਹੜੀ ਨਸ਼ੇ ਤੋਂ ਬਚਣ ਵਾਲੀ ਨਲਕਸਨ ਕਿੱਟ ਆ ਜਾਂ ਕੁਛ ਹੋਰ ਆ, ਇੱਦਾਂ ਦੀਆਂ ਚੀਜ਼ਾਂ ਉੱਥੋਂ ਲਓ ਤੇ ਤੁਸੀਂ ਨਸ਼ਾ ਪੱਤਾ ਕਰੋ, ਤੇ ਜੇ ਜ਼ਿਆਦਾ ਹੋ ਗਿਆ ਤੇ ਆਹ ਦਵਾਈ ਨਾਲ ਪਈ ਹੈ, ਇਹਦੇ ਨਾਲ ਤੁਸੀਂ ਰੋਕ ਲਓ। ਸਰਕਾਰ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਮੌਤਾਂ ਨੂੰ ਰੋਕਿਆ ਜਾ ਸਕੇ, ਪਰ ਵਿਰੋਧੀ ਇਹਨੂੰ ਦੂਜੇ ਤਰੀਕੇ ਦੇ ਨਾਲ ਲੈ ਰਹੇ ਆ। ਹੁਣ ਜਿਹੜੀ ਡੇਵਿਡ ਈਬੀ ਦਾ ਪਲਾਨ ਆ ਇਨਵੋਲੰਟਰੀ ਕੇਅਰ ਦਾ, ਉਹਦੀ ਆਲੋਚਨਾ ਹੋ ਰਹੀ ਆ ਸਿਵਲ ਰਾਈਟ ਗਰੁੱਪਸ ਵੱਲੋਂ। ਲੌਜਿਕ ਇਹ ਦਿੱਤਾ ਜਾ ਰਿਹਾ ਕਿ ਇੰਡੀਵਿਜੂਅਲ ਦੀ ਫਰੀਡਮ ਨੂੰ ਵਾਇਲੇਟ ਕਰਦੇ ਆ, ਕਿਸੇ ਬੰਦੇ ਦੀ ਨਿੱਜੀ ਆਜ਼ਾਦੀ ਦੇ ਉੱਤੇ ਹਮਲਾ ਆ ਇਹ। ਹੁਣ ਇੱਕ ਇਹ ਸਾਰੇ ਕੁਝ ਰੌਲੇ ਗੋਲੇ ਦੇ ਵਿੱਚ ਕੁਝ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਖੜੀ ਹੋਈ ਜਾਂਦੇ ਆ। BC United ਦੇ ਕੁਝ MLA ਜਿਹੜੇ ਹੈਗੇ ਆ ਉਹ ਰਨ ਕਰ ਰਹੇ ਆ ਇਸ ਵੇਲੇ ਇੰਡੀਪੈਂਡੈਂਟ। ਹੁਣ ਉਹ ਇੰਡੀਪੈਂਡੈਂਟ ਰਨ ਕਰ ਰਹੇ ਤਾਂ ਉਹਦਾ ਸਿੱਧਾ ਅਸਰ ਹੈਗਾ ਆ ਜਿਹੜਾ ਉਹਨਾਂ ਦੇ ਉੱਤੇ ਪਊਗਾ, ਦੋਵਾਂ ਦੇ ਉੱਤੇ, NDP ਦੇ ਉੱਤੇ ਵੀ ਤੇ ਉਹਨਾਂ ਦੇ ਉੱਤੇ ਵੀ। ਤੇ ਦੂਜਾ ਇਹ ਆ ਵੀ ਜੇ ਕੋਈ ਪਾਰਟੀ ਵੀ ਨਹੀਂ ਸਿਕਿਉਰ ਹੋਈ, ਬਰਾਬਰ ਬਰਾਬਰ ਰਹਿ ਜਾਂਦੇ ਤੇ ਮੁੱਲ ਉਹਨਾਂ ਦਾ ਪੈਣਾ, ਕਿਉਂਕਿ ਇਸ ਵਾਰੀ ਪਤਾ ਹੀ ਨਹੀਂ ਕਿਸੇ ਨੂੰ। ਅੱਗੇ ਤਾਂ ਹੁੰਦਾ ਨਾ ਵੀ ਆਹ ਪਹਿਲੇ ਨੰਬਰ ਤੇ ਪਾਰਟੀ ਆ, ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਆ, ਚੌਥੇ ਨੰਬਰ ਤੇ, ਪਹਿਲੇ ਦੂਜੇ ਵਾਲੇ ਦਾ ਮੁਕਾਬਲਾ ਆ। ਹੋ ਸਕਦਾ ਤੀਜੇ ਨੰਬਰ ਵਾਲੀ ਉੱਤੇ ਆ ਜੇ, ਜੇ ਨੇੜੇ ਤੇੜੇ ਹੋਣ, ਇੱਕ ਪਾਰਟੀ ਕੋਲੇ ਬਰਾਬਰ ਸੀਟਾਂ ਥੋੜ੍ਹੀਆਂ ਥੋੜ੍ਹੀਆਂ, ਕੋਈ ਉੱਤੇ ਆ ਸਕਦੀ। ਪਰ ਇੱਥੇ ਤੇ ਹਾਲਤ ਇਹ ਆ ਵੀ ਜਿਹੜੀ ਤੀਜੇ ਨੰਬਰ ਵਾਲੀ ਚੌਥੇ ਨੰਬਰ ਤੇ ਪਾਰਟੀ ਸੀਗੀ ਉਹ ਤਾਂ ਹੈ ਹੀ ਕਿਤੇ ਨਹੀਂ ਸੀ। ਪਿਛਲੀਆਂ ਵੋਟਾਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਸੀਗੀ NDP, ਦੂਜੇ ਨੰਬਰ ਦੇ ਉੱਤੇ ਲਿਬਰਲ ਜਿਹੜੀ ਹੁਣ ਯੂਨਾਈਟਿਡ ਬਣ ਗਈ, ਤੀਜੇ ਨੰਬਰ ਦੇ ਉੱਤੇ ਗ੍ਰੀਨ, ਕੰਜ਼ਰਵੇਟਿਵ ਕਿਤੇ ਵੀ ਨਹੀਂ ਸੀ। ਹੁਣ ਕਹਿੰਦੇ ਗ੍ਰੀਨ ਵੀ ਨਹੀਂ ਕਿਤੇ ਹੈਗੀ, ਯੂਨਾਈਟਿਡ ਜਿਹੜੀ ਉਹ ਬੈਠ ਗਏ ਆ ਤੇ ਪਹਿਲੇ ਦੂਜੇ ਨੰਬਰ ਦੇ ਉੱਤੇ ਮੁਕਾਬਲਾ ਜਿਹੜਾ ਹੈਗਾ ਉਹ ਪਾਰਟੀ ਦਾ ਕੰਜ਼ਰਵੇਟਿਵ ਦਾ ਆ।
ਤੇ ਉਹ ਦੂਜੇ ਤੋਂ ਵੀ ਕਹਿ ਰਹੇ ਆ ਕਿ ਅਸਲ 'ਚ ਪਹਿਲੇ ਨੰਬਰ ਦੇ ਉੱਤੇ ਹੀ ਆ, ਲੀਡ ਇਹਦੀ ਹੈ, ਇਹਦਾ NDP ਨਾਲ ਮੁਕਾਬਲਾ ਆ। ਹੁਣ ਇਹ ਸਥਿਤੀ ਪਹਿਲਾਂ ਕਦੇ ਬਣੀ ਨਹੀਂ ਤੇ ਐਤਕੀ ਬੜੀ ਅਜੀਬ ਜਿਹੀ ਆ। ਜਦੋਂ ਹੁਣ ਇਹ ਪਤਾ ਲੱਗਿਆ ਇਹਨਾਂ ਨੂੰ, ਪਹਿਲਾਂ ਤਾਂ ਜਦੋਂ ਕੰਜ਼ਰਵੇਟਿਵ ਸੀਗੀ ਉਦੋਂ ਕਿਸੇ ਨੇ ਸ਼ਾਇਦ ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਵੀ ਇਹਨਾਂ ਦੀ ਇੰਨੀ ਜ਼ਿਆਦਾ ਪਪੂਲੈਰਿਟੀ ਹੋ ਜਾਣੀ ਆ, ਉਹਨਾਂ ਨੂੰ ਆਪ ਵੀ ਨਹੀਂ ਸੀ ਪਤਾ। ਜਦੋਂ ਹੁਣ ਉਹਨਾਂ ਦਾ ਵੇਵ ਬਣਨੀ ਸ਼ੁਰੂ ਹੋ ਗਈ, ਦੂਜੇ ਪਾਸੇ ਜਿਹੜੇ ਇਹਨਾਂ ਦੇ ਜਿਹੜੀ BC United ਸੀ ਉਹ ਬੈਠ ਗਏ ਵੀ ਅਸੀਂ ਕੰਪੇਨ ਸਸਪੈਂਡ ਕਰ ਦਿੰਦੇ ਹਾਂ ਜਾਂ ਰੋਕ ਦਿੰਦੇ ਹਾਂ। ਉੱਥੇ ਹੁਣ ਹੋ ਗਿਆ ਵੀ ਜਿਹੜਾ ਖੜ ਗਿਆ ਵੇਵ ਹੈਗੀ ਆ, MLA ਬਣਨ ਦੇ ਚਾਂਸ ਆ, ਬੰਦੇ ਇੱਧਰ ਉੱਧਰ ਕਰਨ ਦੇ ਪ੍ਰੈਸ਼ਰ ਵੀ ਸ਼ੁਰੂ ਹੋ ਗਏ, ਉਹ ਵੀ ਕਈ ਕੁਛ ਸਾਹਮਣੇ ਜਿਹੜੀਆਂ ਗੱਲਾਂ ਬਾਤਾਂ ਆਈਆਂ। ਸੋ ਜਿਹੜੀ ਰਸਟਡ ਦੀ, ਜੌਨ ਰਸਟਡ ਦੀ ਲੀਡਰਸ਼ਿਪ ਆ BC conservative ਦੇ ਵਿੱਚ, ਜੌਨ ਰਸਟਡ ਜਿਹੜੇ ਨੇ, ਆਲੋਚਨਾ ਉਹਨਾਂ ਦੀ ਵੀ ਹੋ ਰਹੀ ਆ ਕਿ ਜਿਹੜੇ ਬਿਲਕੁਲ ਸੱਜੇ ਪੱਖੀ ਲੋਕ ਨੇ, ਕੁਝ ਕੈਂਡੀਡੇਟ ਨੇ ਖਾਸ ਕਰਕੇ ਉਹਨਾਂ ਦੇ, ਉਹ ਬੜਾ ਮਤਲਬ ਇੱਕ ਖਤਰਨਾਕ ਚੀਜ਼ ਆ, ਪਰ ਉਹ ਹੁਣ ਰਾਜਨੀਤਿਕ ਸਮੀਕਰਨ ਬਦਲਣ ਦੇ ਲਈ ਲੱਗੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹਨੂੰ ਬਦਲ ਦੇਣਾ ਆ ਸਾਰੀਆਂ ਰਾਜਨੀਤਿਕ ਸਮੀਕਰਨਾਂ ਨੂੰ। ਭਵਿੱਖ ਨਿਸ਼ਚਿਤ ਆ। ਐਕਸਪਰਟ ਇਹ ਗੱਲ ਮੰਨਦੇ ਆ ਕਿ ਹਜੇ ਵੀ ਇਹ ਬਹੁਤ ਅਰਲੀ ਆ, ਹਾਲਾਂਕਿ 19 ਤਰੀਕ ਤੇ ਆਈ ਲਓ, ਪਰ ਇਹ ਟੂ ਅਰਲੀ ਆ ਇਹ ਪ੍ਰੈਡਿਕਟ ਕਰਨਾ ਕਿ ਜਿਹੜੀ ਕੰਜ਼ਰਵੇਟਿਵ ਦੀ ਮੂਵਮੈਂਟ ਆ ਇਹ ਕਿੰਨੀ ਸਟਰੋਂਗ ਆ ਤੇ ਕੀ ਉਹ ਇਫੈਕਟਿਵਲੀ ਰਨ ਕਰ ਸਕਦੇ ਆ ਕੰਪੇਨ ਪ੍ਰੋਵਿੰਸ ਦੇ ਵਿੱਚ ਜਾਂ ਨਹੀਂ ਕਰ ਸਕਦੇ। ਇਹ ਇੱਕ ਜਿਹੜੀ ਸਿਚੁਏਸ਼ਨ ਆ ਇਸ ਵੇਲੇ ਬਣੀ ਆ। ਦੇਖੋ ਭਵਿੱਖ ਦੇ ਵਿੱਚ ਇਹ ਕਿੱਧਰ ਨੂੰ ਜਾਂਦੇ ਆ, ਕੀ ਕਰਦੇ ਆ, ਪਰ ਹਜੇ ਅਨਸਰਟਨਟੀ ਆ, ਅਨਿਸ਼ਚਿਤਤਾ ਆ। ਅੰਕੜੇ ਆ ਰਹੇ ਆ, ਨੰਬਰ ਆ ਰਹੇ ਆ ਸਾਰੇ ਕਿ ਕੰਜ਼ਰਵੇਟਿਵ ਦੀ ਵੇਵ ਆ ਉੱਤੇ ਜਾ ਰਹੇ ਆ, ਪਰ ਇੱਕ ਕੰਜ਼ਰਵੇਟਿਵ ਜਿਹਨਾਂ ਦੇ ਕੋਲੇ ਕੋਈ ਸਟਰਕਚਰ ਨਹੀਂ ਹੈਗਾ, ਜਿਹਨਾਂ ਦੇ ਕੋਲੇ ਕੋਈ ਉਹਨਾਂ ਨੂੰ ਤੇ ਵਿਰੋਧੀ ਧਿਰ 'ਚ ਬੈਠਣ ਦਾ ਤਜਰਬਾ ਵੀ ਨਹੀਂ ਤੇ ਸਰਕਾਰ ਉਹਨਾਂ ਨੇ ਚਲਾਉਣੀ ਆ, ਕੀ ਲੋਕ ਇਸ ਤਰ੍ਹਾਂ ਕਰਨਗੇ ਕਿ ਐਡਾ ਵੱਡਾ ਫੇਰ ਬਦਲ ਦੇ ਦੇਣਗੇ? ਸਰਕਾਰ ਚਲਾਉਣ ਦਾ ਵੀ ਇੱਕ ਕੰਮ ਹੁੰਦਾ, ਤਰੀਕਾ ਹੁੰਦਾ, ਉਹਨਾਂ ਦੇ ਹਿਸਾਬ ਕਿਤਾਬ ਹੁੰਦੇ ਆ, ਤੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਨਹੀਂ ਰਹੇ ਉਹ ਫਿਰ ਸਰਕਾਰ ਦੇ ਵਿੱਚ ਆ ਕੇ ਕੀ ਕਰਨਗੇ? ਕਈ ਸਵਾਲ ਨੇ ਜਿਹੜੇ, ਪਰ ਬਿਨਾਂ ਸ਼ੱਕ ਇਹ ਪਾਰਟੀ ਜ਼ੀਰੋ ਸੀਟ ਤੋਂ ਉੱਠ ਕੇ ਇਸ ਵੇਲੇ ਮੁਕਾਬਲੇ ਦੇ ਵਿੱਚ ਆ। ਕੁਛ ਕਹਿੰਦੇ ਆ ਕਿ ਪਹਿਲੇ ਨੰਬਰ ਤੇ ਆ ਤੇ ਕੁਛ ਕਹਿੰਦੇ ਇਹ ਦੂਜੇ ਨੰਬਰ ਤੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।